22 ਜਨਵਰੀ 2024 ਇੱਕ ਅਜਿਹਾ ਦਿਨ ਸੀ ਜੋ ਇਤਿਹਾਸ ਦੇ ਪੰਨਿਆਂ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਜਾਵੇਗਾ। ਇਸ ਦਿਨ ਰਾਮ ਭਗਤਾਂ ਦਾ 500 ਸਾਲ ਦਾ ਇੰਤਜ਼ਾਰ ਖਤਮ ਹੋਇਆ ਸੀ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰਾਮ ਨਗਰੀ ਅਯੋਧਿਆ ਵਿੱਚ ਰਾਮ ਮੰਦਰ ਦਾ ਉਦਘਾਟਨ ਕੀਤਾ ਸੀ। ਇਸ ਪ੍ਰੋਗਰਾਮ ਦੀ ਤਿਆਰੀ ਪਿਛਲੇ ਕੁਝ ਮਹੀਨਿਆਂ ਤੋਂ ਚੱਲ ਰਹੀ ਸੀ। ਰਾਮ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਦੇ ਬਾਅਦ ਰੋਜ਼ ਲੱਖਾਂ ਦੀ ਗਿਣਤੀ ਵਿੱਚ ਭਗਤ ਦਰਸ਼ਨ ਕਰਨ ਪਹੁੰਚ ਰਹੇ ਨੇ। ਰਾਮ ਭਗਤ ਕੁਝ ਨਾ ਕੁਝ ਆਪਣੀ ਇੱਛਾ ਤੇ ਸਮਰੱਥਾ ਮੁਤਾਬਕ ਰਾਮ ਮੰਦਰ ਲਈ ਯੋਗਦਾਨ ਕਰ ਰਹੇ ਨੇ। ਇਸੇ ਦੇ ਚਲਦਿਆਂ ਫਤਿਹਪੁਰ ਜੇਲ੍ਹ ਦੇ ਕੈਦੀਆਂ ਨੇ ਰਾਮ ਮੰਦਰ ਨੂੰ 1100 ਥੈਲੀਆਂ ਭੇਟ ਕੀਤੀਆਂ ਨੇ। ਰਿਪੋਰਟ ਮੁਤਾਬਕ ਰਾਮ ਮੰਦਰ ਦੇ ਪ੍ਰਸ਼ਾਦ ਨੂੰ ਇਹਨਾਂ ਥੈਲੀਆਂ ਵਿੱਚ ਰਾਮ ਭਗਤਾਂ ਨੂੰ ਦਿੱਤਾ ਜਾਵੇਗਾ। ਇਹਨਾਂ ਭਗਵੇ ਰੰਗ ਦੇ ਥੈਲਿਆਂ ਤੇ ਰਾਮ ਮੰਦਰ ਦਾ ਮਾਡਲ ਛਪਿਆ ਹੋਇਆ ਹੈ। ਇਹ ਥੈਲੇ ਪੋਲੀਥੀਨ ਮੁਕਤ ਭਾਰਤ ਮੁਹਿੰਮ ਤਹਿਤ ਕੈਦੀਆਂ ਵੱਲੋਂ ਬਣਵਾਏ ਗਏ ਨੇ। ਰਾਮ ਮੰਦਰ ਟਰਸਟ ਨੂੰ ਇਹ ਥੈਲੇ ਕਾਫੀ ਪਸੰਦ ਆਏ ਤੇ ਇਸ ਨੂੰ ਦੇਖਦੇ ਹੋਏ 5000 ਥੈਲਿਆਂ ਦਾ ਆਰਡਰ ਹੋਰ ਦਿੱਤਾ ਗਿਆ ਹੈ। ਮਿਲੀ ਜਾਣਕਾਰੀ ਮੁਤਾਬਕ ਇਹਨਾਂ ਥੈਲਿਆਂ ਨੂੰ ਬਣਾਉਣ ਵਿੱਚ ਸਾਰੇ ਧਰਮ ਦੇ ਕੈਦੀ ਜੁੜੇ ਹੋਏ ਹਨ, ਜਿਨ੍ਹਾਂ ਵਿੱਚ ਹਿੰਦੂ, ਮੁਸਲਿਮ, ਸਿੱਖ ਤੇ ਈਸਾਈ ਸ਼ਾਮਲ ਨੇ। ਦੱਸਿਆ ਜਾ ਰਿਹਾ ਹੈ ਕਿ ਥੈਲਿਆਂ ਦੀ ਛਪਾਈ ਤੇ ਬਣਾਵਟ ਵਿੱਚ ਕੁਝ ਬਦਲਾਅ ਵੀ ਕੀਤੇ ਜਾਣਗੇ। ਰਾਮ ਮੰਦਰ ਦੇ ਉਦਘਾਟਨ ਨੂੰ ਲਗਭਗ 1 ਮਹੀਨੇ ਤੋਂ ਜ਼ਿਆਦਾ ਹੋ ਚੁੱਕਾ ਹੈ। ਬੀਤੇ 1 ਮਹੀਨੇ ਤੋਂ 60 ਲੱਖ ਤੋਂ ਜ਼ਿਆਦਾ ਰਾਮ ਭਗਤਾਂ ਨੇ ਮੰਦਰ ਵਿੱਚ ਦਰਸ਼ਨ ਕੀਤੇ ਨੇ। 25 ਕਰੋੜ ਤੋਂ ਜ਼ਿਆਦਾ ਦਾ ਚੜਾਵਾ ਆ ਚੁੱਕਾ ਹੈ। ਰਾਮ ਮੰਦਰ ਟਰਸਟ ਦੇ ਦਫ਼ਤਰ ਮੁਤਾਬਕ 25 ਕਰੋੜ ਰੁਪਏ ਦੀ ਰਕਮ ਵਿੱਚ ਚੈੱਕ, ਡਰਾਫਟ ਤੇ ਮੰਦਰ ਟਰਸਟ ਦੇ ਦਫ਼ਤਰ ਵਿੱਚ ਜਮ੍ਹਾਂ ਕੀਤੀ ਗਈ ਨਕਦੀ ਦੇ ਨਾਲ-ਨਾਲ ਦਾਨ ਪੇਟੀਆਂ ਵਿੱਚ ਜਮ੍ਹਾਂ ਰਕਮ ਵੀ ਸ਼ਾਮਲ ਹੈ।